ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Granth Sahib ਮਹਾਰਾਜ ਦੀ ਪਵਿੱਤਰ ਬਾਣੀ ਜਪਜੀ ਸਾਹਿਬ, ਆਸਾ ਦੀ ਵਾਰ, ਆਨੰਦ ਸਾਹਿਬ ਦੀ ਵਿਚਾਰ ਜੋ ਪਿਛਲੇ ਸਮੇਂ ਵਿੱਚ ਤੁਹਾਡੇ ਸਾਰਿਆਂ ਦੀਆਂ ਅਸੀਸਾਂ ਦੇ ਨਾਲ, ਪਿਆਰ ਦੇ ਨਾਲ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਵੀਡੀਓਜ਼ ਰਾਹੀਂ YouTube ਤੇ ਆਪ ਸਾਰਿਆਂ ਨਾਲ ਸਾਂਝੀ ਕੀਤੀ। ਉਸ ਤੋਂ ਬਾਅਦ ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਵਿਆਹ ਦੇ ਮੌਕੇ ਪੜ੍ਹੀ ਜਾਣ ਵਾਲੀ ਬਾਣੀ, ਜਿਸ ਨੂੰ ਅਸੀਂ ਆਮ ਤੌਰ ਤੇ ਲਾਵਾਂ ਕਹਿੰਦੇ ਹਾਂ। Guru Granth Sahib ਮਹਾਰਾਜ ਦੇ ਵਿੱਚ ਜਿਹੜੀ ਸਿਰਲੇਖਾਂ ਹੇਠ ਬਾਣੀ, the Bani which has some titles like Jap, Sodar, Sopurkh, Sohila, Sukhmani, ਇਹ ਸਾਰੀਆਂ ਬਾਣੀਆਂ ਦੇ ਸਿਰਲੇਖ ਨੇ। ਇਸ ਤਰ੍ਹਾਂ ਦੀ ਕੋਈ ਬਾਣੀ ਨਹੀਂ ਜਿਹਦਾ ਸਿਰਲੇਖ ਜਾਂ ਟਾਈਟਲ ਲਾਵਾਂ ਹੈ, Guru Granth Sahib 'ਚ ਨਹੀਂ। ਪਰ ਵਿਆਹ ਮੌਕੇ ਜਿਹੜੀ ਬਾਣੀ ਅਸੀਂ ਪੜ੍ਹਦੇ ਹਾਂ ਗੁਰੂ ਰਾਮਦਾਸ ਮਹਾਰਾਜ ਦੀ, ਉਹਦੇ ਜਿਹੜੇ ਪਦੇ ਨੇ ਉਹਦੇ ਵਿੱਚ ਲਾਂਵ ਲਫ਼ਜ਼ ਆਉਂਦਾ। ਇਸ ਕਰਕੇ ਆਮ ਤੌਰ ਤੇ ਇਸ ਬਾਣੀ ਨੂੰ ਲਾਵਾਂ ਕਹਿਣਾ ਸ਼ੁਰੂ ਕਰ ਦਿੱਤਾ ਅਸੀਂ ਸਾਰਿਆਂ ਨੇ ਸਿੱਖ ਸਮਾਜ ਵਿੱਚ। ਤੋ ਆਓ ਅੱਜ ਅਸੀਂ ਇਸ ਬਾਣੀ ਦੀ ਵਿਚਾਰ ਨਾਲ ਜੁੜਾਂਗੇ ਜੁੜਾਂਗੇ ਸ਼ੁਰੂ ਕਰਾਂਗੇ ਇਸ ਦੇ ਐਪੀਸੋਡਸ। ਚਾਰ ਪਦੇ ਨੇ ਇਸ ਵਿੱਚ, ਚਾਰ ਲਾਵਾਂ ਨੇ। ਔਰ ਕਿਉਂਕਿ ਇਹ ਵਿਆਹ ਦੇ ਨਾਲ, Anand Karaj ਦੀ ਰਸਮ ਦੇ ਨਾਲ ਜੁੜਿਆ ਹੋਇਆ, ਆਪਾਂ ਉਹਦੇ ਬਾਰੇ ਵੀ ਥੋੜਾ ਜਿਹਾ ਪਹਿਲਾਂ ਜ਼ਿਕਰ ਕਰ ਲਵਾਂਗੇ ਕਿ ਉਹ ਸਭ ਕੀ ਹੈਗਾ, ਕਿਸ ਤਰ੍ਹਾਂ ਹੁੰਦਾ ਗੁਰੂ ਗੁਰਦੁਆਰੇ ਜਾ ਕੇ Guru Granth Sahib ਮਹਾਰਾਜ ਦੇ ਹਜ਼ੂਰ ਸਾਹਮਣੇ ਬੈਠ ਕੇ। ਸੋ ਸਿੱਖ ਸਮਾਜ ਵਿੱਚ ਜਿਹੜੀ ਵਿਆਹ ਦੀ ਰਸਮ ਹੈ, ਉਹ Guru Granth Sahib ਦੀ ਹਾਜ਼ਰੀ ਵਿੱਚ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਸੁਣ ਕੇ ਕੀਤੀ ਜਾਂਦੀ ਹੈ। ਇੱਥੇ ਇੱਕ ਗੱਲ ਧਿਆਨ ਰੱਖਿਓ, ਨੋਟ ਜ਼ਰੂਰ ਕਰਿਓ, ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਆਪ ਵੀ ਘਰ ਬਹਿੰਦੇ ਹੋ, ਜਦੋਂ ਤੁਸੀਂ ਪੜ੍ਹ ਵੀ ਰਹੇ ਹੋ ਨਾ ਗੁਰਬਾਣੀ ਨੂੰ, ਅਸਲ ਵਿੱਚ ਤੁਸੀਂ ਗੁਰੂ ਨੂੰ ਸੁਣ ਰਹੇ ਹੋ। ਗੁਰੂ ਨੇ ਕੁਝ ਲਿਖ ਕੇ ਦਿੱਤਾ ਆ। ਇਸ ਕਰਕੇ ਜਦੋਂ ਅਸੀਂ ਲਾਵਾਂ ਤੇ ਵੀ ਜਾਂਦੇ ਹਾਂ, Anand Karaj ਤੇ ਵੀ ਜਾਂਦੇ ਹਾਂ, ਲੜਕਾ ਲੜਕੀ, bride and groom, they are sitting in front of Guru Granth Sahib, we all are sitting there, we are there to listen to the Guru. ਉਹ ਕੋਈ ਰਿਵਾਜ਼ ਨਹੀਂ ਹੈ ਕਿ ਉੱਥੇ ਬਹਿਣਾ ਆ, ਇੱਕ ਗ੍ਰੰਥੀ ਸਿੰਘ ਨੇ ਉੱਥੋਂ ਪਾਠ ਕਰਨਾ, ਦੂਜਿਆਂ ਨੇ ਬਾਅਦ 'ਚ ਕੀਰਤਨ ਕਰਨਾ ਤੇ ਅਸੀਂ ਬਸ ਚਾਰ ਵਾਰੀ Guru Granth Sahib ਮਹਾਰਾਜ ਦੇ ਆਲੇ ਦੁਆਲੇ ਘੁੰਮ ਜਾਣਾ। ਇਹ ਨਹੀਂ ਹੁੰਦਾ। ਅਸਲ ਵਿੱਚ ਅਸੀਂ ਉੱਥੇ ਗੁਰੂ ਦੀ ਗੱਲ ਸੁਣਨ ਗਏ ਹਾਂ। ਉਹ ਬ੍ਰਾਈਡ ਐਂਡ ਗਰੂਮ, ਲੜਕਾ ਅਤੇ ਲੜਕੀ ਵੀ, ਤੇ ਸਾਰੇ ਸੱਜਣ ਮਿੱਤਰ, ਸਾਰੇ ਪਰਿਵਾਰ ਦੇ ਜਿੰਨੇ ਜੀ, ਅਸੀਂ ਸਾਰੇ ਉੱਥੇ ਪਹੁੰਚੇ ਹਾਂ। ਇਹ ਗੁਰੂ ਦੀ ਬਖਸ਼ਿਸ਼ ਲੈਣ ਜਾ ਰਹੇ ਹਾਂ ਕਿ ਅੱਜ ਆਪਣੀ ਲਾਈਫ ਦਾ ਇੱਕ ਨਵਾਂ ਚੈਪਟਰ ਸ਼ੁਰੂ ਕਰ ਰਹੇ ਨੇ। ਇਹ ਦੋਨੋਂ ਜੀ ਵਿਆਹ ਦੇ ਬੰਧਨ 'ਚ ਆ ਰਹੇ ਨੇ। ਇਹਨਾਂ ਨੇ ਗੁਰੂ ਦੇ ਗਿਆਨ ਦੇ ਨਾਲ ਆਪਣੀ ਜ਼ਿੰਦਗੀ ਨੂੰ ਸੋਹਣਾ ਕਿਵੇਂ ਬਣਾਉਣਾ, ਇੱਕ ਦੂਜੇ ਨਾਲ ਕਿਵੇਂ ਮਿਲ ਵਰਤਨ, ਸਤਿਕਾਰ ਨਾਲ, ਪਿਆਰ ਨਾਲ ਰਹਿਣ। ਤੇ ਅਸੀਂ ਸਾਰੇ ਵੀ ਇਸੇ ਕਰਕੇ ਜਾਂਦੇ ਹਾਂ ਕਿ ਅਸੀਂ ਵੀ ਉਸ ਗਿਆਨ ਨੂੰ ਸੁਣੀਏ, ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਈਏ, ਦੁਹਰਾਈਏ, ਬਾਰ-ਬਾਰ ਦੁਹਰਾਈਏ ਉਸ ਚੀਜ਼ ਨੂੰ, ਸਾਡੇ ਲਾਈਫ ਦਾ ਹਿੱਸਾ ਬਣ ਜਾਵੇ ਉਹ ਗੁਰੂ ਦਾ ਗਿਆਨ। ਆਓ ਅੱਜ ਇਹਨਾਂ ਵੀਡੀਓਜ਼ ਰਾਹੀਂ ਅਸੀਂ ਗੁਰੂ ਦੇ ਉਸ ਗਿਆਨ ਨੂੰ ਯਾਦ ਕਰੀਏ ਕਿ ਸਾਨੂੰ ਉਸ ਮੌਕੇ ਕੀ ਗਿਆਨ ਦਿੱਤਾ ਜਾ ਰਿਹਾ। ਤਾਂ ਸੁਣਦੇ ਆ ਲੜਕਾ ਲੜਕੀ ਅਤੇ ਹੋਰ ਪਰਿਵਾਰ ਦੇ ਸਾਰੇ ਸੱਜਣ ਬੇਲੀ ਉੱਥੇ ਬੈਠ ਕੇ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਨੂੰ ਸੁਣਦੇ ਨੇ। ਇਸ ਨੂੰ ਰਹਿਤ ਮਰਿਆਦਾ ਵਿੱਚ Anand Sanskar ਜਾਂ ਆਮ ਤੌਰ ਤੇ ਅਸੀਂ Anand Karaj ਕਹਿੰਦੇ ਆ। ਬਾਣੀ ਨੂੰ ਪੜ੍ਹਿਆ ਸੁਣਿਆ ਜਾਂਦਾ। ਇੱਥੇ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਨੂੰ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ।
So in Sikh society, the marriage ceremony is performed in the presence of Sri Guru Granth Sahib by listening to the Bani of Guru Ramdas Sahib. This ceremony is called the Anand Sanskar or more commonly known as the Anand Karaj. So ਇਸ ਸੈਰੇਮਨੀ 'ਚ ਹੁੰਦਾ ਕੀ ਹੈ ਕਿ ਲੜਕਾ ਤੇ ਲੜਕੀ ਗੁਰੂ ਸਾਹਿਬ ਦੇ ਸਾਹਮਣੇ ਬਹਿ ਕੇ ਬਾਣੀ ਨੂੰ ਸੁਣਦੇ ਹਨ, ਫਿਰ ਉਹ ਮੱਥਾ ਟੇਕਦੇ ਨੇ, ਫਿਰ ਚਾਰ ਵਾਰੀ ਪਰਿਕਰਮਾ ਕਰਦੇ। ਤੁਸੀਂ ਸਾਰਿਆਂ ਨੇ ਦੇਖਿਆ ਹੋਇਆ। So what happens in the Gurdwara is, ਉੱਥੇ ਜਾ ਕੇ we all sit over there and they listen to Gurbani and then they go around Guru Granth Sahib Maharaj four times. ਮੱਥਾ ਟੇਕਣ ਤੋਂ ਭਾਵ ਕੀ ਹੁੰਦਾ ਹੈ? ਮੱਥੇ ਵਿੱਚ ਹੁੰਦੀ ਹੈ ਸਾਡੀ ਮੱਤ। ਜਦੋਂ ਅਸੀਂ ਮੱਥਾ ਟੇਕਦੇ ਹਾਂ, ਇਹਦਾ ਮਤਲਬ ਮੈਂ ਆਪਣੀ ਮੱਤ ਇੱਥੇ ਛੱਡ ਦੇਵਾਂ ਤੇ ਗੁਰੂ ਜੀ ਤੁਹਾਡੀ ਮੱਤ ਲੈ ਲਵਾਂ। ਤਾਂ ਮੱਥਾ ਟੇਕਣ ਦਾ ਮਤਲਬ ਹੁੰਦਾ ਗੁਰੂ ਦੇ ਗਿਆਨ ਨੂੰ ਆਪਣਾ ਆਪ ਸੌਂਪ ਦੇਣਾ ਕਿ ਗੁਰੂ ਦਾ ਗਿਆਨ ਮੇਰੀ ਇਸ ਅਕਲ, ਇਸ ਮੱਥੇ ਵਿੱਚ ਰਵੇ, ਮੈਂ ਆਪਣੀਆਂ ਚਲਾਕੀਆਂ ਤੇ ਹੋਰ ਜੋ ਕੁਝ ਇੱਧਰ ਉੱਧਰ ਸਿੱਖ ਰਿਹਾ ਹਾਂ ਜਾਂ ਜੋ ਵੀ ਅੰਦਰ ਭਾਰ ਚੱਕੀ ਫਿਰਦਾ ਹਾਂ, ਗਿਲੇ ਸ਼ਿਕਵੇ ਸ਼ਿਕਾਇਤਾਂ, ਇਹ ਸਭ ਮੈਂ ਸੁੱਟ ਦੇਵਾਂ। ਤੋ ਜਦੋਂ ਵੀ ਮਨ ਭਾਰਾ ਹੋਵੇ, ਜਦੋਂ ਵੀ ਮਨ ਵਿੱਚ ਪਰੇਸ਼ਾਨੀਆਂ ਹੋਣ ਜਾਂ ਖੁਸ਼ੀ ਦਾ ਵੇਲਾ ਵੀ ਹੋਵੇ, ਉਸ ਵੇਲੇ ਵੀ ਆ ਕੇ ਅਸੀਂ ਮੱਥਾ ਟੇਕਦੇ ਹਾਂ ਤਾਂ ਕਿ ਅਸੀਂ ਆਪਣਾ ਉਹ ਸਾਰਾ ਕੁਝ, ਉਹ ਹਉਮੈ ਅਹੰਕਾਰ, ਜੇ ਖੁਸ਼ੀ ਦੀ ਵੇਲੇ 'ਚ ਹਾਂ, ਸਾਨੂੰ ਮੱਤ ਲੈਣੀ ਹੈ ਗੁਰੂ ਕੋਲੋਂ ਕਿ ਅਸੀਂ ਇਸ ਸਮੇਂ ਨੂੰ ਕਿਸ ਤਰ੍ਹਾਂ ਜੀਵਣਾ ਹੈ, ਖੁਸ਼ੀ ਵਾਲਾ ਵੀ ਔਰ ਗਮੀ ਵਾਲਾ ਵੀ, ਪਰੇਸ਼ਾਨੀਆਂ ਵਾਲਾ ਵੀ, ਕਿ ਗੁਰੂ ਦੇ ਗਿਆਨ ਵਿੱਚੋਂ ਅਸੀਂ ਸੋਲਿਊਸ਼ਨ ਲੈਣੀ ਹੈ, how to live our life. ਤੋ ਮੱਥਾ ਟੇਕਣ ਤੋਂ ਭਾਵ ਹੈ ਆਪਣਾ ਆਪ ਗੁਰੂ ਗਿਆਨ ਨੂੰ ਸੌਂਪਣਾ। ਤੇ ਜਿਹੜੀਆਂ ਪਰਕਰਮਾ ਕਰਦੇ ਨੇ ਜਦੋਂ ਆਨੰਦ ਕਾਰਜ ਹੁੰਦਾ ਆ, Anand Sanskar, ਵਿਆਹ ਹੁੰਦਾ ਆ ਗੁਰਦੁਆਰਾ ਸਾਹਿਬ, ਪਰਕਰਮਾ ਦਾ ਕੀ ਮਤਲਬ ਹੁੰਦਾ ਹੈ? ਪਰਕਰਮਾ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਗੁਰਬਾਣੀ ਵਿਚਲੇ ਗਿਆਨ ਨੂੰ ਆਪਣੇ ਜੀਵਨ ਦਾ ਧੁਰਾ, ਕੇਂਦਰ, ਸੈਂਟਰ ਬਣਾਉਣ ਦਾ ਪ੍ਰਣ ਕਰਦੇ ਹਾਂ। ਸਾਡਾ ਜੀਵਨ ਗੁਰੂ ਦੀ ਦਿੱਤੀ ਸਿੱਖਿਆ ਦੇ ਆਧਾਰਿਤ ਰਹੇਗਾ। ਜਿਵੇਂ ਕੋਈ ਚੀਜ਼ ਧੁਰਾ ਹੁੰਦਾ, ਸੈਂਟਰ ਹੁੰਦਾ, ਉਹਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਅਸੀਂ ਗੁਰੂ ਨੂੰ ਸੈਂਟਰ 'ਚ ਰੱਖ ਕੇ ਪਰਿਕਰਮਾ ਕਰਦੇ ਹਾਂ। ਇਹ ਇੱਕ ਤਰ੍ਹਾਂ ਦਾ ਪ੍ਰਣ ਹੈ ਕਿ ਮੈਂ ਆਪਣੇ ਜੀਵਨ ਨੂੰ ਗੁਰੂ ਦੇ ਗਿਆਨ ਦੇ ਆਧਾਰ ਤੇ ਉਸ ਨੂੰ ਕੇਂਦਰ ਰੱਖਾਂਗਾ। ਉਸ ਵੇਲੇ ਇਹ ਇੱਕ ਰੀਤ, ਇੱਕ ਰਿਵਾਜ ਹੈਗਾ ਆ ਕਿ ਆਨੰਦ ਕਾਰਜ ਵਿੱਚ ਚਾਰ ਵਾਰੀ ਪਰਿਕਰਮਾ ਕਰਦੇ ਹਾਂ, ਭਾਵ ਗੁਰੂ ਦੀ ਗੱਲ ਸੁਣੀ, ਮੱਥਾ ਟੇਕਿਆ ਕਿ ਮੈਨੂੰ ਤੁਹਾਡੀ ਗੱਲ ਪ੍ਰਵਾਨ ਹੈ, ਹੁਣ ਮੈਂ ਇਹ ਪ੍ਰਣ ਕਰਦਾ ਹਾਂ ਕਿ ਮੈਂ ਇਸ ਦੇ ਆਧਾਰ ਤੇ ਹੀ ਆਪਣਾ ਜੀਵਨ ਜੀਆਂਗਾ, ਇਸ ਗੱਲ ਨੂੰ ਧੁਰਾ ਬਣਾਵਾਂਗਾ, center of my understanding. So the bride and groom sit before Guru Sahib, Guru Granth Sahib, and listen to the Bani. Bani are the teachings of the Guru. They bow their heads in reverence and perform four circumambulations. They go uh, around Guru Granth Sahib four times. Bowing the head or matha tekna signifies surrendering oneself to the wisdom of the Guru.
And then the circumambulations or going around Guru Granth Sahib symbolizes the commitment to make the wisdom contained in Gurbani the foundation and guiding principle of one's life. That the wisdom provided by the Guru, I promise that it will be the center of my life, my decisions, and whatever I do in day-to-day life. And especially when I'm going to start a new chapter with this partner of my life, I will try to imbibe in that divine wisdom in order to grow through this relation. Our lives are to remain grounded in the teachings given by the Guru, centered on the teachings of the Guru. ਲਾਵਾਂ ਬਾਣੀ ਜਿਹੜੀ ਹੈਗੀ ਹੈ, ਜਿਹੜੀ ਪੜ੍ਹੀ ਜਾਂਦੀ ਹੈ, ਉਸ ਦਾ ਅਸਲ ਮੈਸੇਜ ਕੀ ਹੈ? ਇਸ ਬਾਣੀ ਵਿੱਚ ਗੁਰੂ ਰਾਮਦਾਸ ਜੀ ਸੁਰਤ, ਜੋ ਸਾਡੀ ਸੋਚ ਹੈ, ਸਾਡੀ ਸੁਰਤ ਹੈ, ਸਾਡਾ ਮਨ ਹੈ, ਅਤੇ ਪ੍ਰਮਾਤਮਾ ਦੇ ਮੇਲ ਦਾ ਰਾਹ ਦੱਸਦੇ ਨੇ। ਅਸਲ ਵਿੱਚ ਗੁਰਬਾਣੀ ਦਾ ਮਕਸਦ ਇਹ ਹੈ ਕਿ ਅਸੀਂ ਆਪਣੇ ਅੰਦਰ ਵਸਦੇ, ਹਰ ਥਾਂ ਵਸਦੇ ਇੱਕ ਓੰਕਾਰ ਪਰਮਾਤਮਾ ਦੇ ਨਾਲ ਇੱਕ ਕਿਵੇਂ ਹੋਣਾ ਹੈ। How to become one, how to merge in that one creator, ਜਿਹੜਾ ਸਭ ਗੁਣ ਤੇਰੇ ਮੈਂ ਨਾਹੀ ਕੋਈ, ਜਿਹਦੇ ਨਾਲ ਜਦੋਂ ਮਰਜ ਕਰ ਗਏ। ਜਦੋਂ ਅਸੀਂ ਕਹਿੰਦੇ ਨਾ ਕਿ ਕੋਈ ਬੰਦਾ ਬੜਾ ਚੰਗਾ ਹੁੰਦਾ ਹੈ, when a person is very good, very nice, very helpful, very compassionate, ਅਸੀਂ ਕਹਿੰਦੇ he is a mirror of God. ਅਸੀਂ ਕਹਿੰਦੇ ਉਹ ਤਾਂ ਰੱਬ ਹੀ ਹੈ। ਤੋ ਰੱਬ ਦੇ ਵਿੱਚ ਸਮਾ ਜਾਣਾ, ਉਹੋ ਜਿਹੇ ਗੁਣ ਲੈ ਆਉਣਾ। ਤੋ ਗੁਰਬਾਣੀ ਸਾਨੂੰ ਉਹਨਾਂ ਡਿਵਾਈਨ ਵਰਚਿਊਜ਼, ਉਹਨਾਂ ਗੁਣਾਂ ਵੱਲ ਲੈ ਕੇ ਜਾਂਦੀ ਹੈ, to live in those divine virtues in order to merge in that divine. ਉਹਦਾ ਮਤਲਬ ਇਹੀ ਹੈ ਕਿ ਵਨਨੈਸ, ਜਦੋਂ ਦੋਨੋਂ ਜੀ ਉਸ ਇੱਕ ਪ੍ਰਮਾਤਮਾ ਦੇ ਗੁਣ, ਗੁਰੂ ਦੇ ਗਿਆਨ ਰਾਹੀਂ ਰੱਬੀ ਗੁਣਾਂ 'ਚ ਜੀਣ ਲੱਗ ਗਏ, ਤਾਂ ਉਹਨਾਂ ਦਾ ਜੀਵਨ ਜਿਹੜਾ ਹੈ, ਇਕੱਠਿਆਂ ਰਹਿਣਾ ਬਹੁਤ ਸੋਹਣਾ ਬਣ ਜਾਂਦਾ ਹੈ। ਸਿਰਫ ਇੱਕ ਦੂਜੇ ਨਾਲ ਹੀ ਨਹੀਂ, ਪੂਰੇ ਸਮਾਜ ਵਿੱਚ, ਪੂਰੇ ਸੰਸਾਰ ਦੇ ਵਿੱਚ ਇੱਕ ਪ੍ਰੇਮ, ਇੱਕ ਸਦਭਾਵ ਜਿਹਦੀ ਲੋੜ ਹੈ, ਜਿਹਨੂੰ ਅਸੀਂ ਮਨੁੱਖਤਾ ਕਹਿੰਦੇ ਹਾਂ, ਉੱਥੋਂ ਪੈਦਾ ਹੁੰਦੀ ਗੁਰੂ ਦੇ ਗਿਆਨ ਵਿੱਚੋਂ। ਤਾਂ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਜਿਹੜੀ ਲਾਵਾਂ ਹੈ, ਅਸਲ ਵਿੱਚ ਉਹ ਸਟੈਪਸ ਨੇ, ਉਹ ਰਾਹ ਹੈ ਕਿਸ ਤਰ੍ਹਾਂ ਅਸੀਂ ਉਸ ਪਰਮਾਤਮਾ ਦੇ ਨਾਲ ਮਿਲਣਾ ਹੈ, ਉਹਦੇ ਨਾਲ ਮਿਲਾਪ ਦਾ ਰਾਹ। In the Bani of the Laavan, Guru Ramdas Ji explains the path of union between human consciousness and the divine. Then why we, why do we read this Bani on the wedding ceremony? ਕਿ ਗੁਰੂ ਕੋਲੋਂ ਜਦੋਂ ਇਹ ਚੀਜ਼ਾਂ ਸੁਣਾਂਗੇ ਨਾ ਕਿ ਕਿਸ ਤਰ੍ਹਾਂ ਪ੍ਰਮਾਤਮਾ ਨਾਲ ਇੱਕ ਹੋਇਆ ਜਾਂਦਾ ਹੈ, ਤਾਂ ਫਿਰ ਉਹ ਰੱਬੀ ਗੁਣ, that knowledge, that wisdom will provide us those divine virtues with which we live in harmony with everyone around us. ਉਹ ਗਿਆਨ ਜਿਹੜਾ ਸਾਨੂੰ ਸਾਰਿਆਂ ਦੇ ਨਾਲ ਪਿਆਰ ਸਤਿਕਾਰ ਦੇ ਨਾਲ ਰਹਿਣਾ ਸਿਖਾਉਂਦਾ ਹੈ। ਤੇ ਜੇ ਕਿਤੇ ਅਸੀਂ ਆਪਣੇ ਬੇਟੀ ਬੇਟਾ, ਆਪਣੇ ਲੜਕਾ ਲੜਕੀ, bride and groom, they are young, they are starting their life together, ਜੇ ਇਸ ਵੇਲੇ ਇਹ ਉਸ ਗਿਆਨ ਨੂੰ ਲੈ ਲੈਣ, ਇਹਨਾਂ ਦੇ ਅੰਦਰ ਵੀ ਉਹ ਗੁਣ ਆਉਣ ਤੇ ਆਪਣੀ ਜ਼ਿੰਦਗੀ ਨੂੰ ਇਕੱਠਿਆਂ ਜਦੋਂ ਅੱਗੇ ਤੋਰਨਗੇ ਨਾ, ਤੇ ਹੋਰ ਸੋਹਣਾ ਬਣ ਕੇ ਰਹੇਗਾ। ਤੋ ਇਹ ਜਿਹੜਾ ਗਿਆਨ ਭਾਵੇਂ ਅਧਿਆਤਮਕ ਹੈ, although the wisdom is spiritual, but it provides you with all those divine virtues which are needed in every step of your life. ਜਿਹੜਾ ਰੱਬੀ ਗਿਆਨ ਹੈ ਨਾ ਗੁਰੂ ਦਾ, ਉਹ ਸਿਰਫ ਅਧਿਆਤਮ ਨਾਲ ਨਹੀਂ ਹੁੰਦਾ, ਉਹ ਸਾਨੂੰ ਅੰਦਰੋਂ ਇਹੋ ਜਿਹਾ ਨਿਖਾਰਦਾ ਕਿ ਰੋਜ਼ਮਰਰਾ ਦੇ ਜੀਵਨ ਦੇ ਵਿੱਚ ਹਰ ਤਰ੍ਹਾਂ ਦੇ ਰਿਲੇਸ਼ਨ, ਹਰ ਤਰ੍ਹਾਂ ਦੇ ਰਿਸ਼ਤੇ ਵਿੱਚ ਕਿਸ ਤਰ੍ਹਾਂ ਪਿਆਰ, ਨਿੱਘ ਆਵੇ, ਸਮਾਜ ਵਿੱਚ ਸਾਨੂੰ ਜਿਊਣਾ ਆਵੇ। ਤੇ ਵਿਆਹ ਜਿਹੜਾ ਇਹ ਵੀ ਇੱਕ ਸਮਾਜਿਕ ਰਿਸ਼ਤਾ ਹੈ, ਦੋ ਜੀ, ਦੋ ਪਰਿਵਾਰ ਇਕੱਠੇ ਹੁੰਦੇ ਨੇ। ਸੋ ਇਸ ਕਰਕੇ ਸਾਡੇ ਜਿਹੜੇ ਫੋਰ ਫਾਦਰ ਸਿਆਣੇ ਸੀ, ਵੱਡੇ ਵਡੇਰੇ ਸੀ, ਉਹਨਾਂ ਨੇ ਬੜੀ ਸੋਹਣੀ ਰੀਤ ਚਲਾਈ ਕਿ ਉੱਥੇ ਜਾ ਕੇ ਗੁਰੂ ਦਾ ਗਿਆਨ ਹਾਸਲ ਕਰਨਾ, ਸੁਣਨਾ ਆ। ਹੁਣ ਗੁਰੂ ਕੋਲ ਬਹਿ ਕੇ ਲਾਵਾਂ ਵਿਚਲੇ ਗਿਆਨ ਨਾਲ ਲੜਕਾ ਲੜਕੀ ਆਪਣੇ ਜੀਵਨ ਵਿੱਚ ਉਹਨਾਂ ਰੱਬੀ ਗੁਣਾਂ ਨੂੰ ਲੈ ਕੇ ਆਉਣ ਦਾ ਸੰਕਲਪ ਕਰਦੇ ਨੇ, ਪ੍ਰਣ ਕਰਦੇ ਨੇ, ਜਿਸ ਨਾਲ ਉਹਨਾਂ ਦਾ ਵਿਆਹੁਤਾ ਜੀਵਨ ਜਿਹੜਾ ਹੈ ਸੁਖ ਆਨੰਦ ਨਾਲ ਬਤੀਤ ਹੋਵੇ। So Anand Karaj becomes an opportunity for the bride and the groom to sit before the Guru and through the wisdom of the Laavan of that composition which we read there and listen to, make a resolve to bring those divine virtues into their lives, as a result of which their married life can be lived in peace and bliss. ਤੋ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਦੀਆਂ ਚਾਰ ਲਾਵਾਂ ਜਿਹੜੀਆਂ ਨੇ, ਜਿਹੜਾ ਕਿ ਅਧਿਆਤਮ ਨਾਲ ਜੁੜਿਆ ਗਿਆਨ ਹੈ, ਪ੍ਰਮਾਤਮਾ ਨਾਲ ਸਾਨੂੰ ਜੋੜਨ ਦਾ, ਉਹਦੇ ਵਿੱਚ ਇੱਕ ਹੋਣ ਦਾ ਰਾਹ ਦੱਸਦਾ ਹੈ। ਇਹਦੇ ਵਿੱਚੋਂ ਜਿਹੜੀ ਸੇਧ ਸਾਨੂੰ ਗ੍ਰਹਿਸਥੀ ਫੈਮਿਲੀ ਲਾਈਫ ਵਾਸਤੇ, ਪਰਿਵਾਰਕ ਲਾਈਫ ਵਾਸਤੇ ਤੇ ਸਮਾਜਿਕ ਸੋਸ਼ਲ ਲਾਈਫ ਵਾਸਤੇ ਜਿਹੜੀ ਦਿਸ਼ਾ ਮਿਲਦੀ ਹੈ, ਜਿਹੜਾ ਗਿਆਨ ਸਮਝ ਮਿਲਦੀ ਹੈ, ਉਹਦਾ ਥੋੜ੍ਹਾ ਜਿਹਾ ਜ਼ਿਕਰ ਕਰ ਲੈਂਦੇ ਹਾਂ ਕਿ ਚਾਰ ਲਾਵਾਂ ਨੇ, ਕਿਹੜੀਆਂ ਚਾਰ ਚੀਜ਼ਾਂ ਇਹਦੇ ਵਿੱਚੋਂ ਉਹ ਵੀ ਮਿਲ ਰਹੀਆਂ ਕਿ ਅਸੀਂ ਸਮਾਜ ਵਿੱਚ, ਪਰਿਵਾਰ ਵਿੱਚ, ਵਿਆਹੁਤਾ ਜੀਵਨ ਵਿੱਚ, ਮੈਰਿਡ ਲਾਈਫ ਦੇ ਵਿੱਚ ਅਸੀਂ ਜੇ ਉਸ ਗਿਆਨ ਨੂੰ, ਉਸ ਰੱਬੀ ਗਿਆਨ ਨੂੰ ਲੈ ਆਉਂਦੇ ਹਾਂ ਤੇ ਕੀ ਫਰਕ ਪੈਂਦਾ ਹੈ, ਕੀ ਸਿੱਖਿਆ ਮਿਲਦੀ ਹੈ। From the four Laavan of Guru Ramdas Ji's Bani, the guidance that applies to household, our family and social life. I'm going to discuss that in brief. ਉਹਦੇ ਬਾਅਦ ਅਸੀਂ ਗੁਰਬਾਣੀ ਦੀਆਂ ਚਾਰੇ ਲਾਵਾਂ ਦਾ ਜਿਹੜਾ ਅਧਿਆਤਮਕ ਭਾਵ ਹੈ, ਜਿਹੜਾ ਸਪਿਰਿਚੁਅਲ ਮੀਨਿੰਗ ਹੈ, ਉਸ ਨੂੰ ਡਿਸਕਸ ਕਰਾਂਗੇ। ਤਾਂ ਪਹਿਲੀ ਲਾਂਵ ਜਿਹੜੀ ਉਹ ਸਾਨੂੰ ਸਿਖਾਉਂਦੀ ਹੈ ਕਿ ਕਿਸੇ ਹੋਰ ਦੀਆਂ ਬੁਰਾਈਆਂ ਜਾਂ ਐਬ ਦੇਖਣ ਦੀ ਜਗ੍ਹਾ ਗੁਰੂ ਗਿਆਨ ਨਾਲ ਆਪਣੇ ਅੰਦਰੋਂ ਬੁਰਾਈਆਂ, ਵਿਕਾਰਾਂ ਨੂੰ ਲਗਾਤਾਰ ਕੱਢਣ ਦਾ ਸੁਭਾਅ ਬਣਾਉਣਾ। ਇਹ ਪਹਿਲਾ ਸਟੈਪ ਹੈ, ਪਹਿਲੀ ਲਾਂਵ ਇਹ ਹੈ ਕਿ ਦੂਜਿਆਂ ਦੀਆਂ ਗਲਤੀਆਂ ਨਾ ਦੇਖਦੇ ਰਹੀਏ। Then we'll start living in complaints. ਅਸੀਂ ਸ਼ਿਕਾਇਤਾਂ ਹੀ ਕਰਦੇ ਰਹਾਂਗੇ, ਉਹ ਵੀ ਮਾੜਾ, ਆ ਵੀ ਮਾੜਾ। ਹਰ ਰਿਸ਼ਤੇ 'ਚ ਇਹ ਚੀਜ਼ ਬੜੀ ਜ਼ਰੂਰੀ ਹੈ, ਸਮਾਜਿਕ ਰਿਸ਼ਤੇ 'ਚ ਵੀ, ਪਰਿਵਾਰਕ ਰਿਸ਼ਤੇ ਵਿੱਚ ਵੀ ਤੇ ਖਾਸ ਕਰ ਵਿਆਹ ਦੇ ਇਸ ਰਿਸ਼ਤੇ ਵਿੱਚ। ਤਾਂ ਪਹਿਲੀ ਲਾਂਵ ਸਾਨੂੰ ਇਹ ਸਿਖਾਉਂਦੀ ਹੈ, ਜੇ ਅਸੀਂ ਆਪਣੇ ਬਾਹਰਲੇ ਜੀਵਨ ਵੱਲ ਲਾ ਕੇ ਦੇਖੀਏ, ਕਿ ਦੂਜਿਆਂ 'ਚ ਬੁਰਾਈਆਂ ਲੱਭਣ ਦੀ ਥਾਂ ਮੈਂ ਆਪਣੇ ਆਪ ਨੂੰ ਇੰਪਰੂਵ ਕਰਾਂ। Instead of focusing on the faults and shortcomings of others, one should cultivate the habit of continuously removing one's own inner evils and vices through the wisdom of the Guru.
ਕਿ ਮੈਂ ਗੁਰੂ ਕੋਲ ਆਵਾਂ ਔਰ ਜਦੋਂ ਮੈਨੂੰ ਲੱਗੇ ਵੀ ਕਿ ਕਿਸੇ ਨੇ ਮਾੜਾ ਕੀਤਾ, ਕਿਸੇ ਨੇ ਗਲਤੀ ਕੀਤੀ ਹੈ, rather than sticking on to or holding on to those things, ਉਹਨੂੰ ਆਪਣੇ ਦਿਮਾਗ ਵਿੱਚ ਵਸਾ ਕੇ ਕਿ ਇਹਨੇ ਮਾੜਾ ਕੀਤਾ, ਇਹਨੇ ਮੈਨੂੰ ਇਹ ਕਹਿਤਾ, ਮੈਂ ਗੁਰੂ ਕੋਲ ਚਲਾ ਜਾਵਾਂ। ਜੇ ਮਨ ਅਪਸੈਟ ਵੀ ਹੋਇਆ ਤੇ ਉੱਥੇ ਜਾ ਕੇ ਮੈਂ ਆਪਣੇ ਤੇ ਫੋਕਸ ਕਰਾਂ ਕਿ ਮੈਂ ਇਸ ਸਿਚੁਏਸ਼ਨ ਨੂੰ ਕਿਵੇਂ ਲੈਣਾ ਆ, ਮੈਂ ਆਪਣੇ ਅੰਦਰਲੇ ਜਿਹੜੀ ਵੀਕਨੈਸਸ ਨੇ, ਜਿਹੜੀਆਂ ਕਮਜ਼ੋਰੀਆਂ ਨੇ, ਉਹਨੂੰ ਕਿਵੇਂ ਦੂਰ ਕਰਨਾ, ਮੈਂ ਇਸ ਚੀਜ਼ ਨੂੰ ਆਪਣੇ ਸਿਰ ਤੇ ਹਾਵੀ ਨਹੀਂ ਹੋਣ ਦੇਣਾ। ਤੋ ਉਹ ਅਸੀਂ ਗਿਆਨ ਗੁਰੂ ਕੋਲ ਲੈਣਾ, ਇਹ ਪਹਿਲਾ ਸਟੈਪ ਹੈ। ਅਗਲੀ ਜਿਹੜੀ ਦੂਸਰੀ ਲਾਂਵ ਸਾਨੂੰ ਕੀ ਸਿਖਾਉਂਦੀ ਹੈ? ਗੁਰੂ ਨੂੰ ਮਿਲ ਕੇ ਮਨ ਅੰਦਰੋਂ ਹਉਮੈ ਨੂੰ ਗਵਾਉਣਾ, ਮੈਂ ਮੈਂ ਸਿਆਣਾ। ਦੇਖੋ, ਇਹ ਪਹਿਲੇ ਸਟੈਪ ਨਾਲ ਜੁੜਿਆ ਹੋਇਆ ਹੈ। ਤੋ ਗੁਰੂ ਕੋਲ ਗਿਆਨ ਲੈਣਾ ਆ ਆਪਣੇ ਅੰਦਰੋਂ ਐਬ ਦੂਰ ਕਰਨ ਲਈ, ਪਰ ਮੈਂ ਮੰਨਦਾ ਹੀ ਨਹੀਂ ਕਿ ਮੇਰੇ ਅੰਦਰ ਕਮੀਆਂ ਨੇ, ਮੈਂ ਮੰਨਦਾ ਹੀ ਨਹੀਂ ਕਿ ਮੈਨੂੰ ਕੋਈ ਕਮਜ਼ੋਰੀ ਹੈ, ਮੈਂ ਮੰਨਦਾ ਹੀ ਨਹੀਂ ਕਿ ਮੈਂ ਗਲਤ ਹਾਂ, ਸਾਰੇ ਗਲਤ ਨੇ। ਹੁਣ ਪਹਿਲਾ ਸਟੈਪ ਜਿਹੜਾ ਉਹਦਾ ਪੂਰਕ ਹੈ ਦੂਸਰਾ, ਦੂਸਰੀ ਲਾਂਵ, ਹਉਮੈ ਨੂੰ ਗਵਾਉਣਾ ਆ, ਕਿਉਂਕਿ ਉਹਨੂੰ ਗਵਾਵਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਨਹੀਂ, ਮੈਨੂੰ ਸੁਧਾਰ ਦੀ ਲੋੜ ਹੈ। ਜੇ ਕਿਸੇ ਨੇ ਬੁਰਾ ਕਿਹਾ ਤੇ ਮੈਂ ਹਰਟ ਜਾਂ ਮੈਨੂੰ ਦੁੱਖ ਹੋ ਰਿਹਾ, ਇਹਦਾ ਮਤਲਬ ਮੈਨੂੰ ਆਪਣਾ ਉਹਨੇ ਤੇ ਕਹਿ ਲਿਆ। ਕਈ ਲੋਕ ਬੜਾ ਕੁਝ ਕਰਦੇ ਨੇ, ਤਾਂ ਕਿਸੇ ਹੋਰ ਦੀਆਂ ਗਲਤੀਆਂ ਕਰਕੇ ਜੇ ਮੈਂ ਅਪਸੈਟ ਹੋ ਰਿਹਾ ਹਾਂ ਤਾਂ ਇਹਦਾ ਮਤਲਬ ਮੈਨੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੁਧਾਰਨਾ ਪਵੇਗਾ। ਕੋਈ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਉਹਦੀ ਆਪਣੀ ਲਾਈਫ ਹੋ ਸਕਦੀ ਹੈ, ਪਰ ਮੈਂ ਇਹ ਸਿੱਖਣਾ ਕਿ ਕਿਸ ਤਰ੍ਹਾਂ ਇਹਨਾਂ ਹਾਲਾਤਾਂ ਵਿੱਚ ਮੈਂ ਆਪਣੇ ਆਪ ਨੂੰ ਬੈਲੈਂਸ ਵਿੱਚ ਰੱਖ ਸਕਾਂ, ਸਹਿਜ ਵਿੱਚ ਰੱਖ ਸਕਾਂ। ਤੋ ਉਹਦੇ ਲਈ ਮੈਂ ਸਭ ਤੋਂ ਜਿਹੜਾ ਜ਼ਰੂਰੀ ਕੰਮ ਹੈ, ਉਹ ਦੂਸਰੀ ਲਾਂਵ 'ਚ ਗੁਰੂ ਨੇ ਦੱਸਿਆ ਕਿ ਆਪਣੇ ਅੰਦਰੋਂ ਹਉਮੈ ਨੂੰ ਕੱਢਣਾ, ਅਹੰਕਾਰ, ਮੈਂ ਮੇਰੀ। ਜਦੋਂ ਤੱਕ ਮੈਂ ਮੇਰੀ ਹੈ, ਅਹੰਕਾਰ ਹੈ, ਹਉਮੈ ਹੈ, ਉਦੋਂ ਤੱਕ ਹਰ ਗੱਲ ਜਿਹੜੀ ਸਾਨੂੰ ਬੁਰੀ ਲੱਗੇਗੀ, ਹਰ ਜਗ੍ਹਾ ਅਸੀਂ ਦੁਖੀ ਹੋਵਾਂਗੇ। ਗੁਰੂ ਰਾਮਦਾਸ ਮਹਾਰਾਜ ਦੀ ਹੀ ਬਾਣੀ ਹੈ Guru Granth Sahib, ਜਿਹੜੀ ਅਸੀਂ ਸ਼ਾਮ ਨੂੰ ਪੜ੍ਹਦੇ ਹਾਂ। ਉਹ ਸਤਿਗੁਰੂ ਕਹਿੰਦੇ, ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਜਿਉਂ ਜਿਉਂ ਚੱਲੈ ਚੁੱਭੈ ਦੁਖ ਪਾਵਹਿ, ਜਮਕਾਲ ਸਹੈ ਸਿਰ ਡੰਡਾ ਹੈ। ਹਉਮੈ ਇੱਕ ਇਹੋ ਜਿਹਾ ਕੰਡਾ ਆ, ਜਿਵੇਂ ਪੈਰ ਵਿੱਚ ਕੰਡਾ ਲੱਗ ਜਾਏ, ਜਿੱਦਾਂ ਜਿੱਦਾਂ ਤੁਸੀਂ ਤੁਰੋਗੇ ਹਰ ਸਟੈਪ ਤੇ ਤੁਹਾਨੂੰ ਉਹ ਕੰਡਾ, ਉਹ ਥੌਣ ਜਿਹੜਾ ਚੁੱਭੇਗਾ, ਦਰਦ ਦੇਵੇਗਾ। ਹਉਮੈ ਵੀ ਇਸ ਤਰ੍ਹਾਂ ਹੀ ਹੈ। ਇਹ ਮੈਂ ਮੇਰੀ ਦਾ ਅਹੰਕਾਰ ਇਹ ਇਸ ਤਰ੍ਹਾਂ ਦਾ ਕੰਡਾ ਹੈ ਕਿ ਹਰ ਸਟੈਪ ਤੇ, ਜੀਵਨ ਦੇ ਹਰ ਕਦਮ ਤੇ, ਹਰ ਗੱਲ ਵਿੱਚ ਤੁਹਾਨੂੰ ਸੱਟ ਲੱਗੀ ਜਾਏਗੀ, ਤੁਸੀਂ ਦੁਖੀ ਹੁੰਦੇ ਰਹੋਗੇ। ਤਾਂ ਇਹਨੂੰ ਕੱਢਣਾ ਆ ਗੁਰੂ ਦੇ ਗਿਆਨ ਦੇ ਨਾਲ ਅਤੇ ਸਭ ਵਿੱਚ ਇੱਕ ਨੂੰ ਦੇਖਣਾ। ਜਦੋਂ ਮੈਂ ਮੈਂ ਮੇਰੀ ਕਰਨੀ ਛੱਡਾਂਗਾ, ਫੇਰ ਹੀ ਮੈਨੂੰ ਸਾਰਿਆਂ 'ਚ ਰੱਬ ਦਿਸੇਗਾ ਨਾ। ਇੱਦਾਂ ਤੇ ਮੈਂ ਹੀ ਰੱਬ ਆ, ਬਾਕੀ ਸਾਰੇ ਛੋਟੇ ਨੇ, ਸਾਰੇ ਗਲਤ ਨੇ। ਤੋ ਪਹਿਲੀ ਗੱਲ ਦੂਜਿਆਂ ਦੇ ਐਬ ਦੇਖਣੇ ਬੰਦ ਕਰਨੇ, ਪਰ ਉਹਦੇ ਲਈ ਕਰਨਾ ਕੀ ਹੈ ਕਿ ਅੰਦਰੋਂ ਹਉਮੈ ਨੂੰ ਗਵਾਉਣਾ ਤੇ ਸਾਰਿਆਂ 'ਚ ਇੱਕ ਨੂੰ ਦੇਖਣਾ। ਜੇ ਇਹ ਕਰਾਂਗੇ ਤਾਂ ਫਿਰ ਅਸੀਂ ਪਹਿਲੀ ਲਾਂਵ ਨੂੰ ਸਹੀ ਤਰ੍ਹਾਂ ਕਰ ਪਾਵਾਂਗੇ। ਇੰਜ ਕਰਕੇ ਜਦੋਂ ਅਸੀਂ ਇੰਜ ਕਰਦੇ ਹਾਂ, ਸਾਡੇ ਅੰਦਰ ਖਿਮਾ, ਫੋਰਗਿਵਨੈਸ, ਪਿਆਰ, ਆਪਸੀ ਸਤਿਕਾਰ ਵਰਗੇ ਗੁਣ ਜਿਹੜੇ ਨੇ ਉਹ ਅੰਦਰ ਉਜਾਗਰ ਹੁੰਦੇ ਨੇ, ਅੰਦਰ ਡਿਵੈਲਪ ਹੁੰਦੇ ਨੇ। By meeting the Guru, By meeting the Guru, I mean by listening to, internalizing, and implementing the wisdom of the Guru, one sheds ego from within the mind and learns to see the one divine in everyone. Through this, virtues such as forgiveness, love, and mutual respect naturally arise. When you do this, when you let go of that ego, that pride, automatically, naturally, forgiveness, love and mutual respect, it arises. ਇਹ ਜ਼ਰੂਰੀ ਹੈ ਹਰ ਰਿਸ਼ਤੇ ਵਿੱਚ। ਤੀਸਰੀ ਲਾਂਵ ਸਾਨੂੰ ਸਿਖਾਉਂਦੀ ਹੈ ਕਿ ਘਰ ਪਰਿਵਾਰ ਵਿੱਚ ਰਹਿੰਦੇ ਹੋਏ, because we are living in this world, ਇੱਥੇ ਸਾਨੂੰ ਹਰ ਚੀਜ਼ ਦੀ ਲੋੜ ਹੈ। ਇੱਥੇ ਦੋਸਤਾਂ ਮਿੱਤਰਾਂ ਦੀ ਵੀ ਲੋੜ ਹੈ, ਇੱਥੇ ਘਰ ਪਰਿਵਾਰ ਦੀ ਵੀ ਲੋੜ ਹੈ, ਪੈਸੇ ਦੀ ਵੀ ਲੋੜ ਹੈ, ਕੰਮ ਦੀ ਵੀ ਲੋੜ ਹੈ, ਹਰ ਚੀਜ਼ਾਂ ਦੀਆਂ ਲੋੜਾਂ ਹੈ ਇੱਥੇ। ਪਰ ਇੱਥੇ ਰਹਿੰਦੇ ਹੋਏ ਵੀ, ਸਾਰਾ ਕੁਝ ਕਰਦੇ ਹੋਏ ਵੀ, ਸਵਾਰਥ, ਸੈਲਫਿਸ਼ਨੈਸ, ਮੈਂ ਮੇਰੀ ਜੋ ਹਉਮੈ ਪਿੱਛੇ ਆਈ ਸੀ ਵਰਗੇ ਔਗਣਾਂ ਤੋਂ ਮੁਕਤ ਹੋਣਾ, ਤਾਂ ਕਿ ਸਹਿਨਸ਼ੀਲਤਾ ਤੇ ਦੁੱਖ ਵਿੱਚ ਦੁੱਖ ਸੁੱਖ ਵਿੱਚ ਸਾਥ ਦੇਣਾ ਤੇ ਵੰਡ ਕੇ ਛਕਣਾ ਸਾਨੂੰ ਆਵੇ। ਤੋ while living within the household and family, ਕਿਤੇ ਘਰ ਪਰਿਵਾਰ ਛੱਡ ਕੇ ਨਹੀਂ ਬੈਰਾਗੀ ਹੋਣਾ ਕਿ ਉਹਨੇ ਛੱਡ ਦਿੱਤਾ, ਨਹੀਂ, ਅਸੀਂ ਪਰਿਵਾਰ 'ਚ ਰਹਿਣਾ, ਸਾਡਾ ਪਰਿਵਾਰ ਹੋਵੇ, ਸਾਡੇ ਬੱਚੇ ਹੋਣ। ਪਰਿਵਾਰ ਜਿਹੜਾ ਇਸੇ ਕਰਕੇ ਹੀ ਇੰਨੀ ਇੰਪੋਰਟੈਂਸ ਸਿੱਖੀ 'ਚ ਹੈ, ਸਿੱਖ ਮਤ ਵਿੱਚ, because it's the unit of society. ਇਹ ਇਹ ਸਾਡੇ ਸਮਾਜ ਦੀ ਇਕਾਈ ਹੁੰਦੀ ਹੈ। ਅਸੀਂ ਪਰਿਵਾਰ ਵਿੱਚ ਆਪਣੇ ਜੀਆਂ ਵਿੱਚ ਜਦੋਂ ਰਹਿੰਦੇ ਹਾਂ, ਪਰਿਵਾਰ ਸ਼ੁਰੂ ਕਰਕੇ ਬੱਚੇ ਹੁੰਦੇ ਨੇ, ਘਰ ਵਾਲੀ ਘਰ ਵਾਲਾ ਹੁੰਦਾ ਹੈ, ਸਾਨੂੰ ਇੱਕ ਦੂਜੇ ਦੇ ਨਾਲ ਰਹਿਣਾ ਆਉਂਦਾ ਕਿ ਕਿਸ ਤਰ੍ਹਾਂ ਅਸੀਂ ਇੱਕ ਦੂਜੇ ਨਾਲ ਐਡਜਸਟ ਕਰਨਾ, ਕਿਸ ਤਰ੍ਹਾਂ ਇੱਕ ਦੂਜੇ ਨਾਲ ਪਿਆਰ ਸਤਿਕਾਰ ਦੇ ਨਾਲ ਰਹਿਣਾ ਹੈ। ਭਾਵੇਂ ਲੱਖਾਂ ਤਰ੍ਹਾਂ ਦੇ ਸਾਡੇ ਸਾਡੇ 'ਚ ਅਲੱਗ-ਅਲੱਗ ਡਿਫਰੈਂਸਸ ਹੋ ਸਕਦੇ ਨੇ, ਸਾਡੇ 'ਚ ਮਤਭੇਦ ਹੋ ਸਕਦੇ ਨੇ, ਪਰ ਰਹਿਣਾ ਕਿਵੇਂ ਇਕੱਠੇ। ਜਿਹਨੂੰ ਪਰਿਵਾਰ 'ਚ ਸਹੀ ਤਰ੍ਹਾਂ ਰਹਿਣਾ ਆ ਗਿਆ, ਉਹਨੂੰ ਸਮਾਜ ਵਿੱਚ ਵੀ ਸਹੀ ਤਰ੍ਹਾਂ ਰਹਿਣਾ ਆ ਜਾਂਦਾ ਹੈ। ਸੋ ਇਸ ਕਰਕੇ ਉਹ ਸਵਾਰਥ ਛੱਡ ਕੇ ਸਾਡੇ ਅੰਦਰ ਸਹਿਨਸ਼ੀਲਤਾ ਆਵੇ, ਸੁੱਖ ਦੁੱਖ ਵਿੱਚ ਅਸੀਂ ਇੱਕ ਦੂਜੇ ਦਾ ਸਾਥ ਦੇ ਸਕੀਏ ਤੇ ਸਾਨੂੰ ਵੰਡ ਕੇ ਛਕਣਾ ਆਵੇ। While living within the household and family, one becomes free from selfishness and I and mine mentality, allowing patience, companionship in joy and sorrow, and sharing with others to flourish. ਜਿਹੜੀ ਚੌਥੀ ਲਾਂਵ ਹੈ, ਜਿਹੜਾ ਚੌਥਾ ਸਟੈਪ ਹੈ, ਉਹ ਹੈਗਾ ਕਿ ਅੰਦਰੂਨੀ ਟਿਕਾਅ ਵੱਲ ਵਧਣਾ। ਜਦੋਂ ਤੱਕ ਅੰਦਰੋਂ ਟਿਕੇ ਨਹੀਂ ਹੈ, ਜਦੋਂ ਤੱਕ ਅੰਦਰੋਂ ਅਸੀਂ ਖੁਸ਼ ਨਹੀਂ ਹੈ, ਅਸੀਂ ਬਾਹਰੋਂ ਦੂਜਿਆਂ ਨੂੰ ਵੀ ਦੁੱਖ ਹੀ ਦੇਵਾਂਗੇ। If we are not at peace within, we are going to create a create a hell for everyone around us, whether it's our family or our society. ਜਿਹਦੇ ਅੰਦਰ ਟਿਕਾਓ ਹੈ, ਜਿਹਦੇ ਅੰਦਰ ਸਬਰ ਹੈ, ਸੰਤੋਖ ਹੈ, ਜਿਹਦੇ ਮਨ 'ਚ ਸ਼ਾਂਤੀ ਹੈ, one who has one who is at peace within, contentment within, patience within, forgiveness, That that mind, that state of mind creates a heaven for everyone around. ਉਹ ਦੂਜਿਆਂ ਵਾਸਤੇ ਵੀ ਸਵਰਗ ਬਣਾ ਦਿੰਦਾ ਆਲੇ ਦੁਆਲੇ, ਉਹਦੇ ਆਲੇ ਦੁਆਲੇ ਵਾਲੇ ਵੀ ਸੁਖੀ ਹੁੰਦੇ ਆ। ਤੋ ਜੇ ਮੈਂ ਅੱਜ ਪਰਿਵਾਰ ਸ਼ੁਰੂ ਕਰ ਰਿਹਾ ਹਾਂ ਗੁਰੂ ਦੇ ਸਾਹਮਣੇ ਬੈਠ ਕੇ, ਤੇ ਮੈਂ ਗੁਰੂ ਕੋਲੋਂ ਇਹ ਗਿਆਨ ਵੀ ਲੈਣਾ ਕਿ ਮੇਰੇ ਅੰਦਰ ਟਿਕਾਊ ਆਵੇ, ਸਹਿਜ ਆਵੇ, ਪੇਸ਼ੈਂਸ ਆਵੇ, ਫੋਰਗਿਵਨੈਸ ਆਵੇ, ਕੰਟੈਂਟਮੈਂਟ ਆਵੇ, ਕਿਉਂਕਿ ਇਹ ਜਿਹੜਾ ਅੰਦਰਲਾ ਖਜ਼ਾਨਾ ਹੈ ਨਾ ਟਿਕਾਊ ਦਾ, piece the, this is going to create a heaven for me as well as my partner, my family, my society and humanity as whole. ਕਿਉਂਕਿ ਇਹ ਜਿਹੜਾ ਅੰਦਰਲਾ ਟਿਕਾਓ, ਇਹਨੇ ਮੇਰੇ ਪਰਿਵਾਰ, ਸਮਾਜ ਤੇ ਪੂਰੀ ਮਨੁੱਖਤਾ ਵਾਸਤੇ ਇੱਕ ਸਵਰਗ ਬਣਾਉਣਾ ਹੈ। ਤੁਸੀਂ ਸਮਾਜ 'ਚ ਦੇਖ ਸਕਦੇ ਹੋ, ਜਿਹੜਾ ਬੰਦਾ ਆਪ ਅੰਦਰੋਂ ਅਪਸੈਟ ਹੈ, ਰੈਸਟਲੈਸ ਹੈ, ਅੰਦਰੋਂ ਬੇਚੈਨ ਹੈ, ਅੰਦਰ ਜਿਹਦੇ ਵਿਕਾਰ ਨੇ, ਮੈਂ ਮੇਰੀ ਤੇ ਹੋਰ ਅਲੱਗ-ਅਲੱਗ ਤਰ੍ਹਾਂ ਦੇ ਲਾਲਚ ਵਰਗੇ ਵਿਕਾਰ, ਨਫ਼ਰਤ ਵਰਗੇ, ਉਹ ਆਪ ਤਾਂ ਦੁਖੀ ਹੈ ਹੀ ਹੈ, ਉਹ ਦੂਜਿਆਂ ਨੂੰ ਵੀ ਦੁਖੀ ਹੀ ਕਰੇਗਾ। ਤੋ ਕਿਸੇ ਵੀ ਰਿਲੇਸ਼ਨ ਵਿੱਚ, ਖਾਸ ਕਰ ਅੱਜ ਜੋ ਉੱਥੇ ਲਾਵਾਂ ਤੇ ਬੈਠ ਕੇ ਲੜਕਾ ਤੇ ਲੜਕੀ ਨੇ ਗੁਰੂ ਦਾ ਗਿਆਨ ਸੁਣਨਾ, ਉਹਨਾਂ ਨੂੰ ਇੱਕ ਸਟ੍ਰੇਟ ਮੈਸੇਜ ਹੈ ਕਿ ਭਾਈ ਮਨ ਦੇ ਟਿਕਾਓ ਵੱਲ ਕੰਮ ਕਰਨਾ। You shall put efforts towards inner peace, because that's going to create a heaven for both of you as well as whole of your family, as well as society and the humankind as whole. So ਅੰਦਰੂਨੀ ਟਿਕਾ, ਸ਼ਾਂਤੀ ਵੱਲ ਵਧਣਾ, ਇੱਧਰ ਐਫਰਟ ਲਾਉਣੇ ਆ, ਇੱਧਰ ਯਤਨ ਕਰਨੇ, ਜਿਸ ਨਾਲ ਜੀਵਨ ਦੇ ਹਰ ਉੱਚੇ ਨੀਵੇਂ ਰਾਹ ਤੇ ਸਮਝਦਾਰੀ ਨਾਲ ਅਡੋਲ ਹੋ ਕੇ ਚੱਲ ਸਕੀਏ, ਕਿਉਂਕਿ ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਉਣੇ ਨੇ। Life is not bed of roses. ਉਹਦੇ 'ਚ ਸਟਰਗਲਸ ਵੀ ਨੇ, ਉਹਦੇ 'ਚ ਚੈਲੰਜਸ ਵੀ ਨੇ, ਪਰੇਸ਼ਾਨੀਆਂ, ਦੁੱਖ ਵੀ ਨੇ, ਉਹਦੇ ਵਿੱਚ ਸੁੱਖ ਵੀ ਨੇ। ਉਹਨਾਂ ਸਾਰਿਆਂ ਦੇ ਵਿੱਚ ਅਸੀਂ ਇੱਕ ਬੈਲੈਂਸ ਦੇ ਨਾਲ, ਇਕੁਇਲਿਬ੍ਰੀਅਮ ਦੇ ਨਾਲ, ਇੱਕ ਸ਼ਾਂਤੀ ਟਿਕਾ ਦੇ ਨਾਲ ਚੱਲ ਸਕੀਏ, ਉਹਦੇ ਲਈ ਅੰਦਰੋਂ ਟਿਕਿਆ ਹੋਣਾ ਜ਼ਰੂਰੀ ਹੈ। So one progresses towards inner stability and peace through Guru's wisdom, which enables a person to walk steadily and wisely through all the life's highs and lows, because that's the part of life. It's not always the same. So that inner stability, inner peace through contentment and virtues like compassion, love, forgiveness, it makes, it creates a heaven within you and outside you. So that's important. You need to put efforts towards inner peace and stability. ਇਹ ਚਾਰ ਮੈਸੇਜ ਅਸੀਂ ਲਾਵਾਂ ਚੋਂ ਲੈਨੇ ਹਾਂ, ਜੋ ਕਿ ਅਸੀਂ ਉਸ ਵੇਲੇ ਪੜ੍ਹਦੇ ਹਾਂ। ਸੋ ਜਿੱਥੇ ਇਸ ਬਾਣੀ ਵਿਚਲੇ ਗਿਆਨ ਨਾਲ ਅਸੀਂ ਆਪਣੇ ਅੰਦਰ ਦੇ ਪ੍ਰਭੂ ਨੂੰ ਮਿਲਣਾ ਆ, although this wisdom is about merging in the divine within, ਉੱਥੇ ਇਹਨਾਂ ਗੁਣਾਂ ਨੂੰ ਜੀਵਨ ਵਿੱਚ ਉਤਾਰ ਕੇ ਪਰਿਵਾਰ ਅਤੇ ਸਮਾਜ ਵਿੱਚ ਸੋਹਣਾ ਜੀਵਨ ਵੀ ਜੀ ਸਕਦੇ ਹਾਂ। ਤਾਂ ਜਦੋਂ ਅਸੀਂ ਅੰਦਰੋਂ ਟਿਕਾਂਗੇ, ਗੁਰੂ ਦੇ ਗਿਆਨ ਦੇ ਨਾਲ ਸਾਡੇ ਅੰਦਰ ਰੱਬੀ ਗੁਣ ਆਉਣਗੇ, ਦਇਆ, ਪਿਆਰ, ਖਿਮਾ, ਸੰਤੋਖ, ਸਬਰ, ਫਿਰ ਆਪਣੇ ਆਪ ਸਾਡੇ ਬਾਹਰਲੇ ਵਿਵਹਾਰ ਵਿੱਚ ਰਿਫਲੈਕਟ ਹੋਣਗੇ ਤੇ ਫਿਰ ਸਾਡਾ ਜੀਵਨ, ਭਾਵੇਂ ਉਹ ਪਰਿਵਾਰਕ ਜੀਵਨ ਹੈ, ਵਿਆਹੁਤਾ ਜੀਵਨ ਹੈ, ਭਾਵੇਂ ਸਮਾਜ ਵਿੱਚ ਹਰ ਤਰ੍ਹਾਂ ਦੇ ਰਿਲੇਸ਼ਨਸ ਦੇ ਵਿੱਚ ਅਸੀਂ ਇੱਕ ਸਵਰਗ, ਇੱਕ ਖੁਸ਼ੀ, ਇੱਕ ਪਿਆਰ ਬਣਾ ਸਕਾਂਗੇ, ਸਮਾਜ ਨੂੰ ਸੋਹਣਾ ਬਣਾ ਸਕਾਂਗੇ। Where through the wisdom contained in this Bani, the teachings of the Guru, union with the divine takes place within, there one can embody these virtues in daily life and thus live a beautiful and meaningful life within the family and society. So this wisdom provided by the Guru, which the bride and the groom and all those friends and relatives are listening to in the Guru Granth, uh, in the Gurdwara from Guru Granth Sahib Maharaj, actually provides that inner stability through those divine virtues of compassion, contentment, patience, forgiveness, that creates peace within. And that peaceful state of mind, it brings that joy of living in every relation, especially this beautiful relation which the two, that bride and the groom, they both are going to start that day when they are going to listen to Laavan Path in front of Guru Granth Sahib. ਸੋ ਇਹ ਇੱਕ ਛੋਟਾ ਜਿਹਾ ਜਿਹੜਾ ਡਿਸਕ੍ਰਿਪਸ਼ਨ ਲਾਵਾਂ ਦੇ ਵਿੱਚੋਂ ਜਿਹੜਾ ਅਸੀਂ ਲੈਣਾ, ਜਿਹੜੇ ਗੁਣ ਅਸੀਂ ਸਿੱਖਣੇ ਆ, ਇਹ ਉਹਦੇ ਬਾਰੇ ਹੈ। ਇਸ ਤੋਂ ਅੱਗੇ ਅਸੀਂ ਵਿਚਾਰ ਕਰਾਂਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਗੁਰੂ ਰਾਮਦਾਸ ਮਹਾਰਾਜ ਦੀ ਇਹ ਪਵਿੱਤਰ ਬਾਣੀ, ਇਹਦਾ ਲਾਈਨ ਬਾय ਲਾਈਨ ਇਹਦਾ ਕੀ ਭਾਵ ਹੈ, ਅਸੀਂ ਉਸ ਨੂੰ ਜਾਣਾਂਗੇ।